ਵੀ ਮਹਾਰਾਜ ਕਿਰਪਾ ਕਰੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਨਾਲ ਇੱਕ ਕਹਾਵਤ ਆ, ਜੋ ਸੁੱਖ ਸ਼ੱਜੂ ਦੇ ਚੁਬਾਰੇ ਨਾ ਬਲਖ਼ ਨਾ ਬੁਖ਼ਾਰੇ। ਇਹ ਹਫ਼ਤਾ ਘੁੰਮ ਕੇ ਆਏ ਆਪਾਂ ਹਵਾਈ। ਆਪਣੇ ਇਸ ਕਹਾਵਤ ਨੂੰ ਇਸ ਤਰ੍ਹਾਂ ਲਿਆ ਜਾਂਦਾ ਵੀ ਜਿਵੇਂ ਨਾ ਬਾਹਰੋਂ ਘੁੰਮ ਕੇ ਬੰਦਾ ਘਰ ਆਵੇ ਤੇ ਉਹ ਇਹ ਕਹਾਵਤ ਵਰਤਦਾ। ਪਰ ਇਹ ਕਹਾਵਤ ਇਦਾਂ ਨਹੀਂ ਆ। ਇਹ ਕਹਾਵਤ ਆ, ਸ਼ੱਜੂ ਇੱਕ ਰਾਜਾ ਹੋਇਆ ਛੋਟਾ ਜਿਹਾ, ਉਦੋਂ ਪਾਕਿਸਤਾਨ 'ਚ ਰਹਿ ਗਿਆ ਜਿਵੇਂ ਚੁਬਾਰਾ। ਕਈ ਵਲੌਗਰਾਂ ਨੂੰ ਜਿਹੜੇ ਵੇਖਦੇ ਨੇ, ਉਹ ਵੇਖਦੇ ਨੇ ਵੀ ਕਈ ਵਲੌਗਰ ਨਾ ਦਿਖਾਉਂਦੇ ਉਹਦਾ ਚੁਬਾਰਾ ਸ਼ੱਜੂ ਦਾ। ਉਹਦੀ ਕਹਾਣੀ ਸ਼ੱਜੂ ਦੀ ਚੁਬਾਰੇ ਦੀ ਐ ਆ ਬਈ ਉਹ ਭਗਤੀ ਕਰਨ ਲੱਗ ਗਿਆ। ਜਦੋਂ ਭਗਤੀ ਕਰਕੇ ਕੋਈ ਸਿੱਧੀ ਹਾਸਲ ਹੋਈ ਮਾੜੀ ਮੋਟੀ, ਉਹਨੇ ਸੋਚਿਆ ਵੀ ਭਗਤੀ ਕਰਾਈਏ, ਪਰ ਭਗਤੀ ਨੂੰ ਹੁਣ ਲੱਗਦਾ ਕਿਹੜਾ ਇੱਥੇ ਹੈ ਨਾ। ਸਾਰੀ ਦੁਨੀਆ 'ਚੋਂ ਜਿੰਨੇ ਵੀ ਆਪਾਂ ਗੁਰੂਆਂ ਨੂੰ ਮੰਨਦੇ ਆ, ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਗੀਤਾ ਨੂੰ, ਵੇਦਾਂ ਨੂੰ ਕੋਈ ਮੰਨਦਾ, ਕੁਰਾਨ ਨੂੰ, ਉਹਦੇ ਵਿੱਚ ਇਹੀ ਲਿਖਿਆ ਭਗਤੀ ਕੀਤੀ ਜਿਨ੍ਹਾਂ ਨੇ, ਉਹਨਾਂ ਦੇ ਗ੍ਰੰਥ ਲਿਖੇ ਹੋਏ ਆ। ਉਹਨਾਂ 'ਚੋਂ ਆਪਾਂ ਇੱਕ ਇੱਕ ਪਰਸੈਂਟ ਭਗਤੀ ਕਰਨ ਵਾਲੇ ਆ, ਬਾਕੀ ਤਾਂ ਕਰਦਾ ਨਹੀਂ ਕੋਈ। ਉਹਨੇ ਸਕੀਮ ਬਣਾਈ ਵੀ ਇੱਥੇ ਖਾਣਾ ਦਾਣਾ ਫ੍ਰੀ, ਰਿਹਾਇਸ਼ ਫ੍ਰੀ, ਤੁਸੀਂ ਬਸ ਚੁਬਾਰੇ 'ਚ ਬੈਠ ਕੇ ਸਿਮਰਨ ਹੀ ਕਰਨਾ, ਹੋਰ ਕੁਛ ਨਹੀਂ ਕਰਨਾ। ਤੇ ਉੱਥੋਂ ਵੀ ਲੋਕ ਭੱਜ ਜਾਂਦੇ ਹੁੰਦੇ ਸੀ। ਤੇ ਜਿਨ੍ਹਾਂ ਦੀ ਲਿਵ ਜੁੜਦੀ, ਉਹਨਾਂ ਨੇ ਜਦੋਂ ਮਿਲਣ ਗਿਲਣ ਆਉਣਾ ਪਿੰਡਾਂ 'ਚ, ਕਹਿਣਾ ਵੀ ਨਹੀਂ ਉੱਥੇ ਹੀ ਚੱਲਦੇ, ਪੁੱਛਣਾ ਕਿਉਂ? ਉਹਨਾਂ ਕਹਿਣਾ ਵੀ ਜੋ ਸੁੱਖ ਸ਼ੱਜੂ ਦੇ ਚੁਬਾਰੇ ਤੇ ਨਾ ਬਲਖ਼ ਨਾ ਬੁਖ਼ਾਰੇ। ਇਹ ਕਰਕੇ ਆਪਾਂ ਘੁੰਮ ਫਿਰ ਕੇ ਆਏ, ਆਣ ਕੇ ਵੇਖਿਆ ਬਈ ਆਹ ਸਬਜ਼ੀਆਂ ਜਿਹੜੀਆਂ ਨੇ ਨਾ, ਵੀ ਆਹ ਸਬਜ਼ੀਆਂ ਬਾਹਲੀਆਂ ਫੈਲਰੀਆਂ ਪਈਆਂ ਆਉਂਦਿਆਂ ਨੂੰ। ਠੀਕ ਹੈ, ਆਹ ਇੱਕ ਹੀ ਵੇਲ ਆ, ਵੇਖੋ ਕਿੱਡੀ ਆ। ਇਹਦੇ ਨਾਲੋਂ ਕੱਲ੍ਹ ਦਸ ਕੱਦੂ ਲਾਏ ਆ। ਇਹ ਤੂੰਬੇ ਕੱਦੂ ਲੱਗਦੇ ਇਹਨੂੰ, ਵੇਖੋ ਇਹ ਇਹ ਛੋਟਾ ਹੋਣਾ ਜੇ, ਇਹਨਾਂ ਵੱਡੇ ਤੋੜ ਲੈ। ਆਹ ਵੇਖੋ, ਤੂੰਬਾ ਕੱਦੂ ਹੁੰਦਾ ਸੀ ਨਾ, ਕੁੱਪਾਂ ਤੇ ਚਾੜ੍ਹੀਆਂ ਹੁੰਦੀਆਂ ਸੀ ਵੇਲਾਂ। ਆਹ ਵਿੱਚ ਵੀ ਪਿਆ ਇੱਕ, ਹੋਰ ਵੀ ਸਾਈਡਾਂ ਤੇ ਲੱਗੇ ਆ, ਕਾਫੀ ਆ। ਆ ਲੱਗੀ ਜਾਂਦੇ ਛੋਟੇ ਵੱਡੇ। ਇੱਕੋ ਹੀ ਵੇਲ ਜਿਹੜੀ ਆ ਸਾਰੇ ਰਿਸ਼ਤੇਦਾਰ ਆ ਦਿੰਦੀ ਆ। ਏਦਾਂ ਪਿਛਲੀ ਵਾਰੀ ਸੀ ਇੱਕ ਵੇਲ। ਆ ਵੇਖੋ, ਠੀਕ ਹੈ, ਇਹ ਦਸ ਕੱਦੂ ਕੱਲ੍ਹ ਤੋੜ ਲਿਆ ਇਹਦੇ ਨਾਲ। ਆ ਬਤਾਊਆਂ ਦੀਆਂ ਵੇਲਾਂ ਆਉਂਦਿਆਂ ਨੂੰ ਜਾਲ ਸੰਘਣਾ ਪਿਆ ਪਿਆ। ਆ ਤੋਰੀਆਂ ਨੇ, ਭਿੰਡੀਆਂ, ਆ ਪੁਦੀਨਾ, ਇਹ ਹੁਣ ਤੋੜਨ ਵਾਲੇ ਵੱਢਣ ਵਾਲਾ ਹੋਇਆ। ਜਦੋਂ ਹੁੰਦਾ ਇਸ ਤਰ੍ਹਾਂ ਦਾ ਚਟਣੀ ਬਣਾ ਲਈਦੀ ਵੱਢ ਕੇ, ਇਹ ਦੁਬਾਰੇ ਫੇਰ ਹੋ ਜਾਂਦਾ। ਇੱਕ ਉਹ ਰੁੱਖ ਦੇ ਮੁੱਢ ਰੱਖਿਆ ਪੁਦੀਨੇ ਦਾ, ਆਹ ਸਿਰੇ ਸਾਈਡ ਤੇ ਪਿਆ। ਇਹ ਤਾਂ ਇੱਥੇ ਰੱਖਿਆ ਵੀ ਇਹਨੂੰ ਪਾਣੀ ਆਪੇ ਪੈ ਜਾਂਦਾ। ਆਹ ਜਿਹੜੇ ਸਬਜ਼ੀਆਂ ਨੂੰ ਅਸੀਂ ਜਾਣ ਲੱਗੇ ਨਾ, ਆਹ ਡਿੱਗ ਪਿਆ ਵੀ ਢੰਗ ਇਹਨੂੰ ਖੜਾ ਕਰ ਦਿਆਂ। ਇਹ ਵੇਲਾਂ ਨੇ। ਆਹ ਤੋਰੀਆਂ ਹੁਣ ਤੋੜਨ ਵਾਲੀਆਂ ਕਾਫੀ ਵੱਡੀਆਂ ਵੱਡੀਆਂ ਹੋਈਆਂ। ਇਹਦੀ ਅੱਜ ਸਬਜ਼ੀ ਬਣਾਈ ਜਾਊ ਸ਼ਾਮ ਨੂੰ। ਇਹਦੇ ਵਿੱਚ ਦਿਖਦੀਆਂ ਨੇ ਕਈ ਵਾਰੀ। ਆਹ ਦੇਖੋ ਕਿੱਡੀ ਵੱਡੀ ਤੋਰੀ ਹੈ। ਇੱਦਾਂ ਦੀਆਂ ਬਹੁਤ ਆ। ਆਹ ਬਤਾਊਂ ਆ, ਬਤਾਊਂ ਵੀ ਕੱਲ੍ਹ ਤੋੜ ਕੇ ਰਿਸ਼ਤੇਦਾਰ ਆਏ ਸੀ ਉਹਨਾਂ ਨੂੰ ਦਿੱਤੇ। ਉਹ ਵੇਖੋ ਕਿੱਡੀ ਵੱਲ ਆ। ਆਹ ਤੋਰੀਆਂ ਦੀ ਵੱਲ ਉੱਤੇ ਜਿਹੜੀ। ਆਹ ਸ਼ਿਮਲਾ ਮਿਰਚਾਂ, ਇਹ ਵੀ ਤੋੜਨ ਵਾਲੀਆਂ ਤੋੜਦੇ ਹੁਣ। ਤੇ ਇਹਦੇ ਵਿੱਚ ਨਾ ਮੈਂ ਦੇਖਿਆ ਸਾਡੇ ਗਿਆਂ ਗਿਆਂ ਬੂਟੀ ਬੜੀ ਹੋ ਗਈ। ਉਹਦੇ ਕਿੱਦਾਂ ਦੀ ਬੂਟੀ ਆ, ਇਹ ਬਹੁਤ ਆ। ਆਹ ਜਿਹੜੀ ਸਾਰੀ ਸਬਜ਼ੀ ਜਿਹੀ ਹੋ ਗਈ ਆ। ਟਮਾਟਰ ਬਹੁਤ ਹੋਏ, ਇਹ ਵੀ ਤੋੜਨ ਵਾਲੇ ਆ, ਲਾਲ ਹੋਏ ਪਏ ਆ। ਵਿੱਚ ਲੁਕੇ ਬਹੁਤ ਆ, ਉਹ ਵੀ ਫੋਲ ਕੇ ਕੱਢਣੇ ਪੈਂਦੇ ਕਿਉਂਕਿ ਡਿੱਗ ਪਿਆ, ਮੇਰੇ ਕੋਲ ਸਾਂਭੇ ਨਹੀਂ ਗਏ ਬੂਟੇ। ਆਹ ਮਿਰਚਾਂ ਇੱਧਰੋਂ ਵੀ ਮੈਂ ਗੋਡ ਦਿੱਤਾ, ਦੇਖੋ ਕਿੰਨਾ ਸੋਹਣਾ ਲੱਗਦਾ। ਇਹ ਪੀਲੇ ਪੈ ਗਏ ਕਿਉਂਕਿ ਪਾਣੀ ਰੋਜ਼ ਹੀ ਇਹਨਾਂ ਨੂੰ ਲੱਗਦਾ ਰਿਹਾ, ਕਿਉਂਕਿ ਮੈਂ ਆਟੋਮੈਟਿਕ ਆਹ ਨਾ ਵਿੱਚ ਫੁਹਾਰਿਆਂ ਵਾਲਾ ਸਿਸਟਮ ਲਾ ਗਿਆ ਸੀ। ਆਹ ਲੱਗਾ ਨਾ, ਇਹ ਲਾ ਗਿਆ ਸੀ ਸਾਰੇ ਦੇ ਵਿੱਚ ਤੇ ਆਪਣੇ ਆਪ ਪਾਣੀ ਪੈਂਦਾ ਰਹਿੰਦਾ। ਹੁਣ ਮੈਂ ਕੱਲ੍ਹ ਆਣ ਕੇ ਇਹਨੂੰ ਬੰਦ ਕੀਤਾ, ਹੁਣ ਅੱਜ ਵੀ ਬੰਦ ਰਹੂ, ਕੱਲ੍ਹ ਨੂੰ ਛੱਡਾਂਗੇ। ਇਹਦੇ ਤੇ ਟਾਈਮਰ ਆ, ਇਹ ਟਾਈਮਰ ਲੱਗਿਆ, ਠੀਕ ਹੈ। ਇਹ ਕਰਕੇ ਬਾਹਲਾ ਇਹਨੂੰ ਸਬਜ਼ੀਆਂ ਇੱਕ ਵਾਰੀ ਲਾ ਕੇ ਲਾ ਦਈਦੀਆਂ। ਆਹ ਛੋਟੀਆਂ ਮਿਰਚਾਂ ਇਹ ਬਹੁਤ ਕੌੜੀਆਂ ਹੁੰਦੀਆਂ, ਜਿਹੜੀਆਂ ਤਾਂ ਨੂੰ ਲੱਗਦੀਆਂ। ਇਹ ਆਹ ਜਿਹੜੀਆਂ ਆਹ ਮਿਰਚਾਂ ਦਾ ਬੂਟਾ ਇੱਕ ਵੱਖਰਾ ਹੀ ਐਤਕੀ ਆ ਗਿਆ। ਇਹਦਾ ਰੰਗ ਵੇਖੋ ਕਾਲਾ, ਇਹਨੂੰ ਮਿਰਚਾਂ ਵੀ ਕਾਲੀਆਂ ਕਾਲੀਆਂ ਲੱਗੀਆਂ।
ਆਹ ਵੀ ਚਲਾਈ ਆ, ਵੇਖ ਕੇ ਦੱਸਿਓ ਵੀ ਮੈਨੂੰ ਬੀਬੀ ਪਰਵਿੰਦਰ ਕੌਰ ਨੇ ਬੂਟਾ ਭੇਜਿਆ ਸੀ, ਕਹਿੰਦੀ ਇਹ ਚਲਾਈ ਆ। ਤੇ ਮੈਂ ਆਪਣਾ ਭਰਾ ਆਇਆ ਸੀ, ਉਹਨੂੰ ਦਿਖਾਇਆ, ਉਹ ਕਹਿੰਦਾ ਹੈ ਤੇ ਚਲਾਈ ਪਰ ਇਹ ਪੰਜਾਬ ਵਰਗੀ ਚਲਾਈ ਨਹੀਂ। ਆਹ ਮਿਰਚਾਂ ਵੇਖੋ ਕਿਵੇਂ ਲੱਗੀਆਂ। ਆਹ ਵੀ ਮਿਰਚਾਂ ਦਾ ਬੂਟਾ, ਆਹ ਤੁਲਸੀ ਦਾ ਬੂਟਾ ਵੀ। ਤੁਲਸੀ ਸਮੈਲ ਬਹੁਤ ਆਉਂਦੀ ਹੈ ਵੀ ਮਿਰਚਾਂ ਦਾ। ਆਹ ਵੱਲ ਕਰੇਲਿਆਂ ਦੀ ਆ, ਆਹ ਹਲਵੇ ਕੱਦੂ ਲੱਗੇ, ਇੱਕੋ ਵੱਲ ਕਿੱਡੀ। ਇੱਧਰ ਆ ਚੱਪਣ ਕੱਦੂਆਂ ਦੀਆਂ ਵੇਲਾਂ, ਬਤਾਊਂ ਇੱਕ ਆਹ ਆ, ਐਵੇਂ ਚੱਪਣ ਕੱਦੂ ਵੀ ਹੁਣੇ ਤੋੜ ਕੇ ਲੱਗਿਆ। ਆਹ ਗੋਡਿਆ ਵੀ ਸਬਜ਼ੀ ਗੋਡੀ ਵੇਖ ਕੇ ਬੜਾ ਆਨੰਦ ਜਿਹਾ ਮਨ ਖੁਸ਼ ਹੁੰਦਾ ਹੈਂ। ਖੇਤੀ ਜੋ ਕਰਦੇ ਆ ਇੰਡੀਆ ਤੋਂ ਵੀ। ਇਹ ਮੈਂ ਇੱਥੇ ਬੈਠਾ ਬੈਠਾ ਸੋਚਦਾ ਸੀ, ਮਹਾਰਾਜ ਨੇ ਕਿਹਾ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਖੇਤੀ ਨੂੰ ਕਿਉਂ ਉੱਤਮ ਦੱਸਿਆ ਵੀ ਇਹ ਜੇ ਬੰਦਾ ਚੱਜ ਨਾ ਕਰੇ ਨਾ, ਅੱਜ ਕੱਲ੍ਹ ਖੇਤੀ ਨੂੰ ਉੱਤਮ ਨਹੀਂ ਮੰਨਿਆ ਜਾਂਦਾ, ਕਿੱਤਾ ਮੰਨਿਆ ਨਹੀਂ ਜਾਂਦਾ। ਉਹ ਕਿਉਂ ਨਹੀਂ ਮੰਨਿਆ ਜਾਂਦਾ? ਇੱਕ ਤਾਂ ਸਾਨੂੰ ਕਰਨੀ ਨਹੀਂ ਆਉਂਦੀ। ਅੱਜ ਦੇ ਜਵਾਕ ਨੇ ਜਿਹੜੇ ਟਰੈਕਟਰ ਲਿਆਉਂਦੇ ਨੇ ਤੇ ਲਿਆਣ ਕੇ ਤੇ ਉਹਨੂੰ ਜਿੰਨੇ ਦਾ ਟਰੈਕਟਰ ਆਇਆ ਉਹਨੇ ਬਾਪੂ ਦੇ ਪੈਸੇ ਉੱਤੇ ਲਵਾ ਕੇ ਮੋਡੀਫਾਈ ਕਰਾਉਂਦੇ ਨੇ ਤੇ ਫਿਰ ਸੜਕਾਂ ਤੇ ਲਿਜਾ ਕੇ ਭੰਨਦੇ ਨੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਉਹਨੂੰ ਤੋੜਦੇ ਨੇ, ਦਿਖਾਉਂਦੇ ਨੇ, ਪੁਲਿਸ ਵਾਲੇ ਫਿਰ ਦਬਕੇ ਮਾਰਦੇ, ਟਿਕਟਾਂ ਦਿੰਦੇ। ਇਹ ਖੇਤੀ ਤਾਂ ਨਹੀਂ ਉੱਤਮ ਰਹਿ ਗਈ, ਠੀਕ ਹੈ ਨਾ। ਅੱਜ ਕੁਛ ਕੁ ਆਪਾਂ ਵੇਖਦੇ ਹਾਂ ਵੀ ਕਰਜ਼ਾ ਬਹੁਤ ਚੜ੍ਹ ਗਿਆ ਸਿਰ। ਆਹ ਦੇਖੋ ਵੀ ਮਿਰਚ ਕਿੱਡੀ ਲੰਬੀ ਹੈ, ਆਹ ਦੇ ਦੀ ਨੀ ਤੋਪਿਆ ਤੇ ਅਜੇ ਹੋਰ ਲੰਬੀ ਹੋਣਾ। ਕੱਲ੍ਹ ਮੈਂ ਲਗਾਇਆ ਕਹਿ ਤੋਂ ਡੇਢੀ ਸੀ। ਇਹ ਦੋ ਤਿੰਨ ਬੂਟੇ ਇਦਾਂ ਦੇ ਆ। ਕਰਜ਼ਾ ਚੜ੍ਹਾ ਲਿਆ ਇਸੇ ਕਰਕੇ ਹੀ, ਸਪਰੇਆਂ ਪੀਂਦੇ ਆ। ਉਹ ਕਿੱਤਾ ਉੱਤਮ ਨਹੀਂ ਰਹਿ ਗਿਆ ਸਾਡੇ, ਕਿਉਂਕਿ ਇੱਕ ਤਾਂ ਖੇਤੀ ਕਰਨੀ ਨਹੀਂ ਆਈ, ਇੱਕ ਕਰਕੇ ਤੇ ਦੂਜੇ ਨੂੰ ਫੜਾਤੀ। ਉਹੀ ਆਪਾਂ ਸਬਜ਼ੀ ਜਿਹੜੀ ਆ, ਮੈਂ ਮਿਰਚਾਂ ਲੈ ਕੇ ਜਾਂਦਾ ਰਿਹਾ ਮੰਡੀ, ਸਾਡੇ ਦੋ ਦੋ ਖੇਤ ਮਿਰਚਾਂ ਦੇ ਹੁੰਦੇ ਸੀ। ਨਾ ਪਤਾ ਹੋਣ ਕਰਕੇ ਉੱਥੇ ਉਹਨਾਂ ਨੇ ਰਲ ਕੇ ਬੋਲੀ ਲਾ ਕੇ ਜਿਹੜੀ ਮਿਰਚ ਮੈਂ ਸੜਕ ਤੇ ਖਲੋ ਕੇ ਦਸ ਡਾਲਰ ਰੁਪਈਏ ਨੂੰ ਕਿੱਲੋ ਵੇਚ ਸਕਦਾ ਸੀ, ਉਹ ਚਵਾਨੀ ਨੂੰ ਕਿੱਲੋ ਲੈਣੀ ਉਹਨਾਂ ਨੇ। ਚਿਰ ਦੀਆਂ ਗੱਲਾਂ, ਸਤਾਸੀ ਚ ਤਾਂ ਮੈਂ ਬਾਹਰ ਆ ਗਿਆ।
ਅੱਜ ਮੈਂ ਇੱਕ ਬੰਦਾ ਵੇਖਿਆ ਗੁਰਮੁਖ, ਵੀਡੀਓ ਪਾਈ ਸੀ ਉਹਨੇ, ਤੇ ਉਹਨੇ ਆਪਣੇ ਪਿਓ ਮਾਂ ਪਿਓ ਦਾ ਕਰਜ਼ਾ ਤਿੰਨਾਂ ਸਾਲਾਂ 'ਚ ਲਾਹ ਕੇ ਤੇ ਕੋਲ ਪੈਸੇ ਚਾਰ ਤੇ ਉਹਦੀਆਂ ਗੱਲਾਂ ਖਿੜੀਆਂ ਤੋਂ ਪਤਾ ਲੱਗਦਾ ਸੀ ਵੀ ਕੋਈ ਚਾਰ ਪੈਸੇ ਹੁਣ ਹੈਗੇ। ਉਹਨੇ ਕੀਤਾ, ਉਹਨੇ ਸਬਜ਼ੀ ਲਾ ਕੇ ਇੱਕ ਪਾਸਿਓਂ ਲਾਈ ਜਾਂਦਾ, ਦੂਜੇ ਪਾਸਿਓਂ ਵੇਚੀ ਜਾਂਦਾ। ਸਬਜ਼ੀ ਲਾ ਕੇ ਸਾਰਾ ਕਰਜ਼ਾ ਲਾਹਿਆ ਪਿਓ ਦਾ ਵੀਹ ਤੀਹ ਲੱਖ ਦਾ, ਤੇ ਨਾਲ ਉਹਨੇ ਪੈਸੇ ਵੀ ਉਹਦੇ ਕੋਲ ਚਾਰ ਹੁਣ ਹੈਗੇ। ਸਾਡੇ ਇੱਕ ਮਲਸੀਆਂ ਬਰਾਦਰੀ ਆ ਇੱਕ, ਉਹਨਾਂ ਦਾ ਧੋੜੇ ਤੋਂ ਥੱਲੇ ਜਿਹੜਾ ਧੋੜਾ ਹੁਣ ਤੋਂ ਪੱਟ ਦਿੱਤਾ ਵਾ ਤਾਂ ਕਹਿੰਦੇ ਮਲਸੀਆਂ ਤੋਂ ਅੱਗੇ ਨੂੰ ਜਾਈਏ ਲੋਹੀਆਂ ਵੱਲ ਨੂੰ ਨਾ, ਧੋੜੇ ਦੇ ਥੱਲੇ ਵਾਲੇ ਪਾਸੇ ਖੂਹ ਆ ਉਹਨਾਂ ਦਾ। ਬੜੇ ਮਿਹਨਤੀ ਬਈ ਉਹ ਬੰਦੇ। ਇੱਕ ਇੱਕ ਖੇਤ ਤੇ ਟਰੈਕਟਰ ਰੱਖੇ ਸੀ ਮੈਸੀ ਉਹਨਾਂ ਨੇ। ਉਹਨਾਂ ਨੇ ਇੱਕ ਪਾਸੇ ਸਬਜ਼ੀ ਦੀਆਂ ਪਨੀਰੀਆਂ ਲਾਈ ਜਾ, ਕਰੀ ਜਾ, ਦੂਜੇ ਪਾਸੇ ਵੇਚੀ ਜਾ, ਆਪ ਵੇਚਦੇ ਆ। ਉਹ ਵੀਹਾਂ ਵੀਹਾਂ ਕਿੱਲਿਆਂ ਨਾਲ ਵਾਲੇ ਨਾਲੋਂ ਵੀ ਸੌਖੇ। ਕਿਸੇ ਨੂੰ ਕੀ ਕਹਿਣਾ, ਸਾਡੇ ਘਰ ਦੇ ਵੀ ਇਦਾਂ ਕਰਦੇ। ਮੈਂ ਜਾਂਦਾ ਆ, ਮੈਂ ਨਿੱਕਾ ਪੈਸਾ ਇੱਕ ਠੇਕਾ ਨਹੀਂ ਲਿਆ, ਨਾ ਲੈਣਾ ਹੀ ਆ। ਤੇ ਉਹਨਾਂ ਨੂੰ ਕਹੀਏ ਨਾ ਐਂ ਕਰੋ, ਤੇ ਉੱਥੇ ਕਹਿੰਦੇ ਠੀਕ ਹੈ, ਜਦੋਂ ਆਉਂਦੇ ਤਾਂ ਮੁੱਕਰ ਜਾਂਦੇ ਆ। ਇੱਥੋਂ ਤੱਕ ਵੀ ਆਪਣੀ ਜ਼ਮੀਨ ਆਲੂਆਂ ਲਈ ਐਤਕੀ ਉਹਨਾਂ ਨੇ ਠੇਕੇ ਤੇ ਦੇਤੀ ਵੀ ਜਿਹੜਾ ਆਲੂ ਲਾਊਗਾ ਤੁਹਾਨੂੰ ਠੇਕਾ ਦੇ ਕੇ ਉਹ ਕਮਾ ਕੇ ਲੈ ਜਾਊ। ਇਹ ਕੰਮ ਤੁਸੀਂ ਆਪ ਵੀ ਕਰ ਸਕਦੇ ਹੋ, ਪਰ ਆਪ ਨਹੀਂ ਕਰਨਾ। ਇੱਥੇ ਹੁਣ ਮੇਰੇ ਕੋਲ ਕਿਉਂਕਿ ਆਦਤ ਪਈ ਆ, ਖੇਤੀ ਹੈ ਤੇ ਥੋੜ੍ਹੀ ਆ, ਪਰ ਆਦਤ ਪਈ ਆ ਜਿਹੜੀ ਘਰ ਦੀ ਸਬਜ਼ੀ ਆ ਉਹਦੇ ਸਵਾਦ ਹੀ ਨਹੀਂ, ਵੱਖਰਾ ਹੀ ਆ। ਉਹ ਤੋੜ ਕੇ ਘਰੋਂ ਹੁਣ ਬਣਾਈ ਦੀ ਖਾਈ ਦੀ ਆ। ਸਿਆਲਾਂ ਵਾਲੀਆਂ ਸਿਆਲਾਂ ਨੂੰ ਵੀ ਲਾਈ ਦੀਆਂ ਸਬਜ਼ੀਆਂ, ਉਹ ਵੀ ਖਾਈ ਦੀਆਂ। ਲਸਣ ਲਾਇਆ ਸੀ, ਸਾਲ ਦਾ ਲਸਣ ਘਰ ਦਾ ਹੀ ਵਰਤਣਾ ਸੀ। ਹੁਣ ਇੱਕ ਤਾਂ ਮਹਿੰਗਾ ਵੀ ਮਿਲਦਾ ਤੇ ਨਾਲ ਉਹ ਗੱਲ ਤੇ ਨਹੀਂ ਹੁੰਦੀ ਲਸਣ ਦੀ, ਚੀਂਗਣਾ ਜਿਹੀਆਂ ਦਿੰਦੇ ਉਹ। ਤੇ ਨਾਲ ਆਪਣਾ ਵੀ ਮਨ ਖੁਸ਼ ਹੋ ਜਾਂਦਾ। ਇਹ ਤੁਸੀਂ ਨਾ ਮਿੱਟੀ, ਹੁਣ ਮੈਂ ਮਿੱਟੀ ਦੇ ਵਿੱਚ ਕੰਮ ਕਰਨ ਡਿਆ ਬੈਠਾ ਉੱਥੇ, ਸਵੇਰ ਦਾ ਮੈਂ ਨਿਕਲਿਆ, ਮੇਰਾ ਅੰਦਰ ਜਾਣ ਨੂੰ ਜੀ ਨਹੀਂ ਕਰਦਾ। ਨਾਲੇ ਤਾਂ ਮੈਂ ਕਰੀ ਜਾਂਦਾ ਵਾਹਿਗੁਰੂ ਵਾਹਿਗੁਰੂ, ਤੇ ਨਾਲੇ ਮੈਂ ਸਬਜ਼ੀਆਂ ਨੂੰ ਗੋਡੀ ਦੇਈ ਜਾਂਦਾ, ਕੋਈ ਬੂਟਾ ਠੀਕ ਕਰਨ ਵਾਲਾ ਉਹ ਕਰੀ ਜਾਂਦਾ। ਮੈਂ ਪੂਰਾ ਆਪਦੇ ਆਨੰਦ 'ਚ ਹਾਂ। ਠੀਕ ਨੀ? ਤੇ ਨਾਲੇ ਮੈਂ ਬੂਟਿਆਂ ਦੀ ਖਿਆਲ ਕਰਦਾ ਨਾਲੇ, ਤੇ ਫੇਰ ਤਾਂ ਬਣਦੀ ਭਾਈ ਖੇਤੀ ਉੱਤਮ। ਉਹਨਾਂ ਵਾਸਤੇ ਵੇਖੋ ਉਦੋਂ ਵੀ ਉੱਤਮ ਸੀ, ਅੱਜ ਵੀ ਉੱਤਮ ਆ। ਵੀ ਮਿਹਨਤ ਕਰਦੇ ਅਗਲੇ, ਤੇ ਉਹ ਉੱਤਮ ਬਣ ਜਾਂਦੀ ਖੇਤੀ, ਹੈ ਨਾ। ਆਹ ਵੀ ਪਿਛਲੇ ਸਾਲ ਬਣਾਇਆ ਸੀ, ਕਈ ਮੈਨੂੰ ਕਹਿੰਦੇ ਸੀ ਕਿ ਵੱਡਾ ਕਰਕੇ ਸੋਹਣਾ ਨਹੀਂ ਸੀ ਲੱਗਦਾ। ਬਣਾ ਤਾਂ ਨਿਆਣੇ ਵਿੱਚ ਖੇਡ ਖੂਡ ਲੈਂਦੇ। ਇੱਕ ਇਹਨਾਂ ਪਾਣੀ ਦੇ ਨਾਲ ਹਵਾ ਠੰਡੀ ਆਉਂਦੀ ਰਹਿੰਦੀ ਹੈ। ਪਾਣੀ ਵੇਖੋ ਇਹਦਾ ਸਾਫ਼ ਆ, ਵਿੱਚੋਂ ਮਸ਼ੀਨਾਂ ਲੱਗੀਆਂ, ਆਪੇ ਸਫਾਈ ਹੋਈ ਜਾਂਦੀ ਹੈ। ਘੜੀ ਕੁ ਨੂੰ ਆਪਾਂ ਵੀ ਇਹ 'ਚ ਵੜ ਲੈਣਾ, ਨਹਾ ਨੂੰ ਲਵਾਂਗੇ ਘੜੀ। ਵੀ ਮੈਨੂੰ ਨਹੀਂ ਲੱਗਿਆ ਵੀ ਇਹ ਵਾਧੂ ਆ, ਕਿਉਂਕਿ ਇਹਦੇ ਨਾਲ ਇੱਥੇ ਆਣ ਕੇ ਬੰਦਾ ਬਹਿ ਕੇ ਇੱਥੇ ਗੱਪਸ਼ਪ ਲਾਈ ਜਾਂਦਾ। ਜੇ ਕੋਈ ਪ੍ਰਾਹੁਣਾ ਆ ਜਾਏ, ਉਹ ਇੱਥੋਂ ਨਹੀਂ ਜਾਂਦਾ। ਕੱਲ੍ਹ ਪ੍ਰਾਹੁਣੇ ਆਏ, ਉਹਨਾਂ ਨੂੰ ਅੰਦਰ ਬਿਠਾਈਏ, ਉਹ ਬਾਹਰ ਆਣ ਕੇ ਇੱਥੇ ਬਹਿਣ। ਅੱਛਾ, ਇਹ ਹੁੰਦੀ ਉੱਤਮ ਖੇਤੀ। ਉਹ ਅੱਜ ਵੀ ਉੱਤਮ ਆ ਤੇ ਅੱਗੇ ਵੀ ਉੱਤਮ ਸੀ। ਉਦੋਂ ਅੱਗੇ ਕਹਿੰਦੇ ਮੱਧਮ ਵਪਾਰ, ਵੀ ਉੱਤਮ ਖੇਤੀ ਹੈ, ਨਾਲੇ ਤਾਂ ਜ਼ਮੀਨ ਨੂੰ ਸ- ਸਹੀ ਰੱਖੋ ਆਪਣੀ ਨੂੰ। ਉਹ 'ਚ ਅਹ ਅਸੀਂ ਖੇਤਾਂ ਦੇ ਵਿੱਚ ਜਦੋਂ ਵਿਹਲਾ ਹੁੰਦੀ ਸੀ ਜ਼ਮੀਨ ਤੇ ਡੰਗਰ ਉੱਥੇ ਲਾ ਜਾਣੇ ਖੇਤਾਂ ਦੇ ਵਿੱਚ ਖੁਰਲੀਆਂ। ਉਹਨਾਂ ਦੇ ਵੇਖੋ ਕਿੰਨਾ ਵਿੱਚ ਪੈਂਦਾ ਹੈ, ਪਿਸ਼ਾਬ ਪੈਂਦਾ ਹੈ, ਗੋਹਾ, ਉਹਨਾਂ ਕਿੰਨੀ ਜਿਹੜੀ ਉਹ ਤਾਕਤ ਹੁੰਦੀ। ਇਸ ਕਰਕੇ ਇਸ ਤਾਂ ਖੇਤੀ ਹੈਗੀ ਉੱਤਮ। ਅੱਗੇ ਕਹਿੰਦੇ ਮੱਧਮ ਵਪਾਰ। ਵਪਾਰ ਨੂੰ ਦੂਜੇ ਨੰਬਰ ਤੇ ਰੱਖਿਆ ਮੱਧਮ। ਮੱਧਮ ਮਤਲਬ ਵੀ ਇਹ 'ਚ ਜਿਹੜਾ ਵੀ ਬੜੇ ਸੋਚ ਕੇ ਸਿਆਣਪਣਾ ਕਰਨਾ ਪੈਂਦਾ। ਇੱਕ ਇਹਦੇ ਵਿੱਚ ਇਹ ਨਹੀਂ ਵੀ ਅੱਜ ਪੈਸੇ ਲਾਏ ਤੇ ਕੱਲ੍ਹ ਨੂੰ ਆ ਗਏ। ਸਾਲਾਂ ਲੱਗ ਜਾਂਦੇ ਕਾਮਯਾਬ ਹੋਣ ਨੂੰ। ਜਿਵੇਂ ਇੱਥੋਂ ਆਪਣੇ ਬੰਦਿਆਂ ਨੇ ਸਟੋਰ ਲਏ ਮਿਹਨਤਾਂ ਕਰਕੇ, ਬਾਰਾਂ ਬਾਰਾਂ, ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਆਣ ਕੇ ਮਿਹਨਤਾਂ ਕੀਤੀਆਂ ਤੇ ਸਟੋਰਾਂ ਦੇ ਮਾਲਕ ਬਣੇ, ਵਪਾਰ ਕਰਦੇ, ਲੇਕਿਨ ਮੱਧਮ। ਇਹ ਨਹੀਂ ਵੀ ਜਿਵੇਂ ਅੱਜ ਕੱਲ੍ਹ ਦੇ ਨਿਆਣੇ ਕਰਦੇ, ਇੱਥੇ ਆਣ ਕੇ ਤਾਂ ਫੜੇ ਜਾਂਦੇ ਨਾ ਜਿਹੜੇ, ਉਹ ਮੰਗੀ ਤੁਰੇ ਜਾਂਦੇ ਆ। ਉਹ ਵਪਾਰ ਨਹੀਂ ਆ। ਉਹ ਕਿਸੇ ਨੂੰ ਠੱਗ ਕੇ ਵਪਾਰ ਕੀਤਾ ਤੇ ਕੀ ਕੀਤਾ। ਆਪਣੀ ਮਿਹਨਤ ਦਾ ਕਰੋ, ਮਿਹਨਤ ਦੀ ਕਮਾਈ ਦਾ। ਉਹਦੇ ਨਾਲ ਤੁਹਾਨੂੰ ਜਦੋਂ ਰੋਟੀ ਖਾਂਦੇ ਹੋ ਤੇ ਯਾਦ ਆਉਂਦੀ ਵੀ ਭਾਈ ਲਾਲੋ ਦੀ ਰੋਟੀ ਵਰਗਾ ਸਵਾਦ ਆਉਂਦਾ ਹੈ। ਤੇ ਭਾਈ ਜਿਨ੍ਹਾਂ ਨੇ ਹੇਰਾ ਫੇਰੀਆਂ ਕਰਕੇ ਬਣਾਉਣੇ ਨੇ, ਕਿਸੇ ਦਾ ਖੂਨ ਦਾ ਨਿਚੋੜ ਕੇ ਬਣਾਉਣੇ ਨੇ, ਉਹ ਤਾਂ ਕੋਈ ਬਿਜ਼ਨਸ ਨਹੀਂ ਨਾ ਹੋਇਆ, ਉਹ ਕੋਈ ਵਪਾਰ ਤੇ ਨਹੀਂ ਨਾ ਹੋਇਆ ਵੀ ਦੂਜੇ ਦਾ ਲੁੱਟ ਲੁੱਟ ਖਾ ਲਓ। ਇਸ ਕਰਕੇ ਮੱਧਮ ਦੱਸਿਆ ਵਪਾਰ ਨੂੰ ਵੀ ਕਾਹਲੇ ਨਹੀਂ ਪੈਣਾ। ਤੇ ਤੀਜੇ ਨੰਬਰ ਤੇ ਨਖਿੱਧ ਚਾਕਰੀ। ਚਾਕਰੀ ਨੂੰ ਨਖਿੱਧ ਕਿਉਂ ਕਿਹਾ? ਅੱਜ ਕੱਲ੍ਹ ਨੱਬੇ ਪਰਸੈਂਟ ਆਪਾਂ ਚਾਕਰੀ ਕਰਦੇ ਹਾਂ। ਚਾਕਰੀ ਨੂੰ ਨਖਿੱਧ ਆਖਿਆ ਇਸ ਕਰਕੇ ਕਿ ਮਾਲਕ ਪਤਾ ਨਹੀਂ ਕਿਹੜੇ ਵੇਲੇ ਤੁਹਾਨੂੰ ਝਿੜਕਦੇ, ਕਿਹੜੇ ਵੇਲੇ ਤੁਹਾਨੂੰ ਕੁਛ ਕਹਦੇ, ਕਿਹੜੇ ਵੇਲੇ ਕੁਛ ਕਹਦੇ। ਸਾਰੇ ਤੇ ਨਹੀਂ ਮਾਲਕ ਹੁੰਦੇ ਇੱਕੋ ਜਿਹੇ।
ਆਪਾਂ ਕਿਸੇ ਦੇ ਵੀ ਕੀਤਾ ਕੰਮ, ਸਾਡੀ ਉੱਥੇ ਵੀ ਇੱਜ਼ਤ ਹੋਈ ਆ ਤੇ ਆਪਣੇ ਨਾਲ ਵੀ ਕੋਈ ਭੈਣ ਭਰਾ ਕਰਦਾ ਤਾਂ ਉਹਨੂੰ ਨਾਲ ਦੇ ਪਾਰਟਨਰ ਹੀ ਸਮਝੀਦਾ, ਭਰਾ ਸਮਝੀਦਾ, ਪਰ ਬਾਹਲੇ ਨਹੀਂ ਇੱਦਾਂ ਦੇ। ਬਾਹਲੇ ਬੰਦੇ ਨੂੰ ਐਂ ਰੱਖਦੇ ਨੇ ਜਿਵੇਂ ਉਹਨੂੰ ਪਤਾ ਨਹੀਂ ਕੀ ਅਸੀਂ ਦੇ ਦੇਣਾ, ਤੇ ਦੇਣੀ ਤਾਂ ਉਹਦੀ ਮਿਹਨਤ ਹੁੰਦੀ ਆ। ਇਸ ਕਰਕੇ ਮਹਾਰਾਜ ਨੇ ਕਿਹਾ ਵੀ ਕੋਸ਼ਿਸ਼ ਕਰੋ ਵੀ ਪਹਿਲਾਂ ਤਾਂ ਉੱਤਮ ਖੇਤੀ ਹੈ, ਜੇ ਨਹੀਂ ਤੇ ਵਪਾਰ ਕਰੋ ਕੋਈ। ਨੌਕਰੀ ਕਰਨੀ ਤਾਂ ਹੈ ਕਹਿੰਦੇ, ਪਰ ਵੀ ਔਖੀ ਆ, ਦੂਸਰੇ ਦੀਆਂ ਝਿੜਕਾਂ ਸਹਿਣੀਆਂ, ਕਿਉਂਕਿ ਬੋਲਣ ਲੱਗੇ ਕਈ ਵੀ ਇਹੋ ਜਿਹੇ ਮਾਲਕ ਆ, ਵਹਿੰਦੇ ਨਹੀਂ। ਗਰੀਬ ਬੰਦੇ ਨੂੰ ਛਿੱਤਰ ਵੀ ਫੇਰ ਦਿੰਦੇ ਨੇ ਇਹੋ ਜਿਹੇ ਲੋਕ ਕਈ ਬੰਦੇ ਨੇ। ਆ ਤੁਸੀਂ ਪੜ੍ਹਦੇ ਰੋਜ਼ ਫੇਸਬੁੱਕ ਤੇ ਵੇਖਦੇ ਹੋ, ਇਹਦਾ ਅਮਰੂਦ ਤੋੜ ਲਿਆ ਤਾਂ ਛਿੱਤਰਾਂ ਨਾਲ ਕੁੱਟ ਸੁੱਟਿਆ। ਕਿਸੇ ਨੇ ਇੱਥੇ ਵੀ ਇੱਦਾਂ ਕਰਦੇ, ਮਾੜਾ ਜਿਹਾ ਫੋਨ ਚੁੱਕ ਲਿਆ ਕਿਸੇ ਨੇ, ਜ਼ਰੂਰੀ ਕਿਸੇ ਦਾ ਆ ਸਕਦਾ, ਪਰ ਇੱਥੇ ਕਈ ਇੱਦਾਂ ਦੇ ਹੈ ਵੀ ਨੇ, ਸਾਰਾ ਦਿਨ ਫੋਨ ਹੀ ਨਹੀਂ ਛੱਡਦੇ, ਕਿਉਂਕਿ ਫੋਨ ਅਗਲੇ ਦਾ ਆਪਾਂ ਕੰਮ ਕਰਨ ਗਏ ਆ, ਅਗਲਾ ਸੋਚੋ ਵੀ ਅਗਲੇ ਨੇ ਪੈਸੇ ਦੇਣੇ ਆ, ਵੀ ਆਪਾਂ ਫੋਨ ਤੇ ਲੱਗੇ ਜਾਂਦੇ ਆ। ਤੇ ਕਈ ਜਿਹੜੇ ਨਹੀਂ ਇੱਦਾਂ ਕਰਦੇ, ਚੰਗੇ ਵੀ ਨੇ, ਨਹੀਂ ਇੱਦਾਂ ਫੋਨ ਕਰਦੇ ਚੱਕਦੇ, ਅਗਲੇ ਦਾ ਕੰਮ ਨੂੰ ਕੰਮ ਸਮਝ ਕੇ ਕਰਦੇ, ਕਈ ਉਹਨਾਂ ਨੂੰ ਵੀ ਝਿੜਕਾਂ ਦੇ ਦਿੰਦੇ ਆ, ਉਹਨਾਂ ਨੂੰ ਵੀ ਮਾੜਾ ਬੋਲ ਦਿੰਦੇ ਆ। ਤੇ ਭਾਈ ਨਹੀਂ ਇੱਦਾਂ ਕਰਨੀ ਚਾਹੀਦੀ। ਇਸੇ ਕਰਕੇ ਨੌਕਰੀ ਨੂੰ ਮਹਾਰਾਜ ਨੇ ਕਿਹਾ ਨਖਿੱਧ ਤੇ ਉੱਤਮ ਖੇਤੀ। ਤੇ ਆ ਮੈਂ ਵੇਖਿਓ ਵੀ ਇਹਦੇ ਵਿੱਚ ਆ ਮਿੱਟੀ 'ਚ ਮੇਰੇ ਪੈਰ ਆ, ਤੇ ਇਹ ਜਿਹੜੇ ਆਪਣੇ ਅੰਦਰਲਾ ਸਿਸਟਮ ਹੈ ਨਾ, ਮਿੱਟੀ ਦੀ ਘਾਟ, ਸਰੀਰ ਨੂੰ ਮਿੱਟੀ ਤੱਤ ਲੱਗਿਆ ਹੋਇਆ ਹਨਾ, ਮਿੱਟੀ ਤੱਤ ਲੱਗਿਆ ਹੋਇਆ ਤੇ ਇਹ ਸਰੀਰ ਨੂੰ ਮਿੱਟੀ ਦਾ ਤੱਤ ਨਾਲ ਚਾਹੀਦਾ। ਕਈ ਜੀਵ ਜਰਾਬਾਂ ਹੀ ਨਹੀਂ ਲਾਹੁੰਦੇ, ਬੂਟ ਹੀ ਨਹੀਂ ਲਾਹੁੰਦੇ ਪੈਰਾਂ 'ਚੋਂ, ਉਹਨਾਂ ਦੇ ਪੈਰ ਐਂ ਵੇਖੋ ਜਿਵੇਂ ਚਿੱਟੇ। ਇਸ ਕਰਕੇ ਵੀ ਮਿੱਟੀ ਦੇ ਵਿੱਚ ਜਿਹੜਾ ਇੱਦਾਂ ਬਹਿ ਕੇ ਮੈਂ ਘੰਟਾ ਦੋ ਘੰਟੇ ਤਿੰਨ ਗੋਡ ਲਿਆ, ਕਦੇ ਮੈਂ ਗੱਲਾਂ ਮਾਰ ਲੈਣਾ, ਕਦੇ ਮੈਂ ਗੋਡ ਲੈਣ ਲੱਗ ਪੈਂਦਾ, ਕਿਉਂਕਿ ਛੁੱਟੀ ਅੱਜ, ਤੇ ਇਹੋ ਜਿਹਾ ਸਮਾਂ ਕਿੱਥੇ ਲੰਘਦਾ ਵਧੀਆ। ਤੇ ਉਹਦੇ ਨਾਲ ਮੇਰੇ ਜਿਹੜੇ ਮੂਲਾਧਾਰ ਚੱਕਰ ਆ ਨਾ, ਉਹਦਾ ਸੰਬੰਧ ਬਹੁਤ ਆ। ਉਹਨੂੰ ਕਿੰਨੀ ਅੱਜ ਪਾਵਰ ਗਈ ਹੋਣੀ ਆ, ਕਿੰਨੀ ਸ਼ਕਤੀ ਮਿਲੀ ਹੋਣੀ ਉਹਨੂੰ, ਵੀ ਉਹ ਮਿੱਟੀ ਦਾ ਤੱਤ ਮਿਲਿਆ ਤੇ ਉਹਨੂੰ ਉਹਦੀ ਰਿਪੇਅਰ ਵੀ ਹੋਣੀ ਆ, ਕਿਉਂਕਿ ਵਰਤਿਆ ਤੇ ਰੋਜ਼ ਜਾਂਦਾ। ਇਸ ਕਰਕੇ ਭਾਈ ਇਹ ਮਿੱਟੀ ਵਿੱਚ ਵੀ ਦਿਆ ਕਰੋ ਸਮਾਂ। ਮੇਰੇ ਕੋਲ ਚੱਲ ਇੱਥੇ ਜਗ੍ਹਾ ਹੈਗੀ ਆ, ਕਈਆਂ ਵੀਰਾਂ ਕੋਲ ਜਗ੍ਹਾ ਨਹੀਂ ਹੁੰਦੀ, ਉਹਨਾਂ ਨੇ ਲੱਕੜ ਦੇ ਮਿਲ ਜਾਂਦੇ ਇੱਥੇ।
ਉਹ ਲੱਕੜ ਦੇ ਲੈ ਕੇ ਨਾ ਮਿੱਟੀ ਵੀ ਮਿਲ ਜਾਂਦੀ ਹੈ, ਮਿੱਟੀ ਪਾ ਲੈਂਦੇ ਨੇ। ਜਿਹਦਾ ਡਬਲ ਸਟੋਰੀ ਆ ਨਾ ਕਈਆਂ ਦੇ, ਤੇ ਬਾਹਰ ਛੋਟੀ ਜਿਹੀ ਬਾਲਕੋਨੀ ਹੁੰਦੀ ਆ, ਉਹਦੇ ਵਿੱਚ ਰੱਖੇ ਨੇ, ਬਾਹਰਲੇ ਦਰਵਾਜ਼ੇ ਮੂਹਰੇ ਰੱਖੇ ਨੇ। ਉਹਨਾਂ 'ਚ ਮਿੱਟੀ ਪਾ ਕੇ ਸਬਜ਼ੀਆਂ ਬੀਜ ਲੈਂਦੇ ਨੇ ਤੇ ਆਰਾਮ ਦੇ ਨਾਲ ਖਾਂਦੇ ਨੇ, ਨਾਲੇ ਮਿੱਟੀ ਹੱਥਾਂ ਦੇ ਨਹੁੰਆਂ ਰਾਹੀਂ। ਅੱਜ ਹੁਣ ਨਹੁੰਆਂ 'ਚ ਮਿੱਟੀ ਆ ਮੇਰੇ ਫਸੀ ਹੋਈ, ਇਹ ਮੈਂ ਕੱਢਣੀ ਨਹੀਂ ਤਕੜਾਂ ਤਾਈਂ। ਇਹ ਮੇਰੇ ਕਾਫੀ ਮਿੱਟੀ ਮੈਨੂੰ ਦਵਾਈ ਦਾ ਕੰਮ ਕਰੂਗੀ। ਆਹ ਮਿਰਚਾਂ ਕਿਹੜੇ ਰੰਗ ਦੀਆਂ, ਇਹ ਜਿਹੜੀਆਂ ਹਲਾਪੀਨੋ ਮਿਰਚਾਂ ਨਾ, ਉਹ ਅਚਾਰ ਜਿਹਾ ਪਾਇਆ ਹੁੰਦਾ ਉਹ ਆ। ਚਲੋ ਭਾਈ, ਮੈਂ ਕਿਹਾ ਨਾਲੇ ਗੱਲਾਂ ਬਾਤਾਂ ਕਰ ਲਈਏ, ਹਾਜ਼ਰੀ ਲਵਾ ਲਈਏ। ਆਪਣੇ ਨਾ ਇੱਕ ਨਿਸ਼ਾਨ ਸਿੰਘ ਆ ਆਸਟ੍ਰੇਲੀਆ ਤੋਂ, ਨਿਸ਼ਾਨ ਸਿੰਘ ਆਸਟ੍ਰੇਲੀਆ, ਉਹ ਵੀ ਆਲ ਰਾਊਂਡਰ ਹੀ ਆ ਸਾਡੇ ਵਾਂਗੂ। ਉਹ ਉਹ ਅੱਜ ਕੱਲ੍ਹ ਉਹ ਇੱਥੇ ਮਿਨੇਸੋਟਾ ਅਮਰੀਕਾ 'ਚ ਹੀ ਆਇਆ, ਯੂ ਐਸ ਏ ਕੈਨੇਡਾ, ਤੇ ਉਹਦੇ ਇੱਥੇ ਦੋ ਮੁਲਕਾਂ ਦੇ ਵਿੱਚ ਚੁਤਾਲੀ ਵਲੌਗ ਨੇ, ਚੁਤਾਲੀ, ਤੇ ਨਾਲ ਉਹ ਕਥਾ ਵੀ ਕਰੀ ਜਾਂਦਾ। ਅਸੀਂ ਮਹਾਰਾਜ ਨੇ ਕਿਰਪਾ ਕੀਤੀ ਆ, ਉਹਦਾ ਨਾਮ ਵੀ ਜਪੀ ਜਾਈਦਾ, ਜਿੰਨਾ ਕੁ ਕੋਸ਼ਿਸ਼ ਕਰੀਦੀ ਆ ਜਪਾ ਹੋ ਜੇ ਜਪਾਈ ਵੀ ਜਾਈਦਾ, ਬਲ ਉਹ ਦਿੰਦਾ, ਮੱਤ ਉਹ ਦਿੰਦਾ, ਤੇ ਨਾਲ ਭਾਈ ਆ ਵੀ ਹਾਜ਼ਰੀ ਤੁਹਾਡੇ ਵਿੱਚ ਸਾਂਝ ਕਰ ਲਈਦੀ। ਆ ਕਿੱਲਾ ਇੱਕ ਜਿਹਾ ਮੇਰਾ ਘਰ, ਕਿਸੇ ਦਿਨ ਅੰਦਰੋਂ ਬਲੌਗ ਬਣਾਉਂਗਾ ਵੀ ਇੱਥੇ ਘਰਾਂ ਦੇ ਵਿੱਚ ਤਾਂ ਆਪਣੇ ਕੀ ਫਰਕ ਹੁੰਦਾ, ਕਿਉਂਕਿ ਆਪਣੇ ਜਿਹੜੀ ਕਿਚਨ ਹੈ ਨਾ ਉਹ ਬੰਦ ਕਰ ਦਿੱਤੀ ਜਾਂਦੀ, ਉਹਨੂੰ ਖੁੱਲ੍ਹਾ ਰੱਖਣਾ ਚਾਹੀਦਾ। ਚਲੋ ਫਿਰ ਤਾਂ ਕਿਸੇ ਦਿਨ ਹਾਜ਼ਰੀ ਭਰਾਂਗੇ ਜੀ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।